हेलो हांस मनजीत बोल रही हांजी हां क्या बहुत बद कुछ ना आईडी है लि मै नी की स्टोरी पाई हुई मैं हेक क्यों करूंगा इना मेरी आईडी हैक करनी चाहिए मेनेजर ने नहीं। फिर कुछ नी तेना उ ਬਾਈ ਕੁ ਬਹੁਤ ਗਲਤ ਕੰਮ ਹੋ ਰਿਹਾ ਸ਼ਾਇਦ ਬਾਈ ਆਰਨ ਦੱਸਿਆ ਵੀ ਹੋਗਾ ਕਿਹੜੇ ਬਾਈ ਆਰਨ ਨੇ ਪੇਜਾਂ ਨੇ ਮੈਂ ਮੈਂ ਕਿਸੇ ਪੇਜ ਤੇ ਫਿਰ ਭਰੋਸਾ ਨਹੀਂ ਕਰਦਾ ਪਹਿਲੀ ਗੱਲ ਤੇ ਇਹ ਆ ਬਾਈ ਉਹ ਦੇ ਕੋਲ ਵੀਡੀਓ ਸੀਗੀ ਉਹ ਸਾਰੇ ਪੇਜ ਵਾਲਿਆਂ ਨੂੰ ਪਾਈ ਜਾਂਦਾ ਕਹਿੰਦਾ ਵੀ ਪੋਸਟ ਕਰੋ ਕੀ ਕਹਿੰਦਾ ਵੀਡੀਓ ਪੋਸਟ ਕਰਵਾ ਰਿਆ ਉਹ ਪੇਜ ਵਾਲਿਆਂ ਨੂੰ ਪਾਈ ਜਾਂਦਾ ਤੁਹਾਡੀਆਂ ਹਾਂਜੀ ਅੱਜ ਦੀ ਰਾਤ ਵੇਟ ਕਰ ਲਓ ਬਸ ਠੀਕ ਹੈ ਬਾਈ ਅੱਜ ਦੀ ਰਾਤ ਬਸ ਅੱਜ ਦੀ ਰਾਤ ਬਾਈ ਜੇ ਉਹ ਕਿਸੇ ਪੇਜ ਤੇ ਵੀ ਇੱਕ ਵੀ ਵੀਡੀਓ ਪਾਗੇ ਨਾ ਬਾਈ ਮੈਂ ਕੁਝ ਕਰ ਲੈਣਾ ਦੇਖੋ ਇਹ ਕੋਈ ਰੀਜ਼ਨ ਨਹੀਂ ਹੈਗਾ ਕਿ ਮੈਂ ਕੁਝ ਕਰ ਲੈਣਾ ਬਾਈ ਫਿਰ ਬੇਸ਼ਤੀ ਵੀ ਤਾਂ ਕਿੰਨੀ ਉਹ ਵੀ ਤਾਂ ਦੇਖੋ ਮੈਂ ਤਾਂ ਨਹੀਂ ਉਹਦੀ ਵੀਡੀਓ ਕੋਈ ਪੋਸਟ ਕਰਵਾਈਆਂ ਦੇਖੋ ਤਾਂ ਮੈਂ ਵੀ ਕਰਾਈ ਗੱਲ ਇੰਨੀ ਆ ਗੱਲ ਇੰਨੀ ਆ ਦੇਖੋ ਕਦੇ ਵੀ ਜ਼ਿੰਦਗੀ ਦਾ ਕੁਝ ਵੀ ਕਰਦੇ ਹੋ ਪਹਿਲੀ ਗੱਲ ਤਾਂ ਫੋਨਾਂ ਨੂੰ ਭੰਨ ਦੇ ਜਾਂ ਸਾਈਡ ਤੇ ਰੱਖ ਦਿਓ ਠੀਕ ਹੈ ਬਲੱਡ ਪੋਜ਼ਿਟਿਵ ਫੋਨ ਤੁਸੀਂ ਜੇ ਕੱਢ ਕੇ ਰੱਖਦੇ ਸੀ ਆਪਣੇ ਬਾਰ-ਬਾਰ ਤੁਹਾਡੇ ਕੋਲ ਹੀ ਪ੍ਰੂਫ ਹੈਗਾ ਫੋਨ ਅਗਲੇ ਦਿਨ ਵੀ ਕੱਢ ਰਿਹਾ ਗੱਲ ਇੰਨੀ ਕਾ ਬਾਈ ਪਰ ਮੈਂ ਕਿਸੇ ਪੇਜ ਵਾਲਿਆਂ ਨੂੰ ਤਾਂ ਨਹੀਂ ਪਾਇਆ ਤੋਂ ਪੇਜ ਵਾਲਿਆਂ ਨੂੰ ਸਿੱਧੀ ਪਾਈ ਜਾਂਦਾ ਯਾ ਕੋਈ ਗੱਲ ਨਹੀਂ ਮੈਨੂੰ ਪਾਈ ਜਾਂਦੇ ਆ 5 ਘੰਟੇ ਖੁਸ਼ ਹੋ ਲੈਂਦੇ ਉਹਨੂੰ ਜਿੱਥੇ-ਜਿੱਥੇ ਵੀਡੀਓ ਹੋਊਗੀ ਮੈਂ ਕਰ ਦਊ ਟੈਲੀਗ੍ਰਾਮ ਦੱਸ ਮੈਨੂੰ ਅ ਇੰਸਟਾਗ੍ਰਾਮ ਤੇ ਮੈਸੇਜ ਤੇ ਭੇਜ ਦੇਣਾ ਵਾਦਾ ਹੈਗਾ ਤੇਰੇ ਨਾਲ ਮੈਂ ਕਰਵਾਉਣੀ ਆ ਬਾਈ ਹਾਂ ਜਿੱਥੇ ਤੇ ਪਈ ਆਉਗੀ ਨਾ ਮੈਨੂੰ ਸੈਂਡ ਕਰੀ ਚੱਲੀ ਉਸ ਤੋਂ ਬਾਅਦ ਆਰਾ ਮੇਰਾ ਕੰਮ ਆ। ਵਾਲੇ ਨੇ ਪਾਈ ਨਹੀਂ ਹੈਗੀ ਜਿਹੜੇ ਆਪਣੇ दारू ਵੀ ਲਾਇਕ ਆ ਜਿਹੜੇ ਹੋਰ ਨੇ ਬਾਕੀ ਸਾਰਿਆਂ ਨੂੰ ਪਾ ਰਿਹਾ ਉਹ ਸਾਰੇ ਮੈਨੂੰ ਪਾਈ ਜਾਂਦੇ ਆ। ਉਹ ਕਹਿੰਦੇ ਵੀ ਤੂੰ ਟੈਨਸ਼ਨ ਨਾ ਲੈ ਅਸੀਂ ਐ ਨਹੀਂ ਬੋਲਦੇ। ਪਰ ਆ ਚੀਜ਼ ਦਾ ਗੱਲ ਤਾਂ ਉਹ ਕਰਦੇ। ਇੱਕ ਟੈਨਸ਼ਨ ਨਾ ਲੈ ਅਗਲੇ ਪੈਸੇ ਤਾਂ ਮੰਗਦੇ ਆ ਨਾ। ਹਾਂਜੀ ਬਈ। ਅਗਲੇ ਪੈਸੇ ਤਾਂ ਮੰਗਦੇ ਆ ਨਾ। ਹਾਂਜੀ। ਤਾਂ ਬਸ ਫਿਰ ਟੈਨਸ਼ਨ ਕਿਸੇ ਦੀ ਲੈਣੀ ਆ ਭੈਣ ਚੁੱਧ ਦਿਮਾਗ ਚਾ ਦਾਲੋ। ਜਿਹੜੋ ਪੈਸੇ ਲਈ ਜਾਂਦੇ ਆ ਸਾਰਾ ਕੁਝ ਕਰੀ ਜਾਂਦੇ ਆ। ਫਿਰ ਕਿਸੇ ਦਾ ਡਰ। ਉਹਨਾਂ ਨੂੰ ਕਹਿ ਦੋ ਕਿ ਅੱਜ ਦੇ ਦਿਨ ਵੇਟ ਕਰ ਲੋ ਤੇ ਜਦਿਆਂ ਨੂੰ ਕਹਿ ਦੋ ਕੱਲੂ ਜੇ ਕੋਈ ਪਾਊਗਾ ਉਹ ਵੀਡੀਓ ਮੈਂ ਠੋਕੂਗਾ ਉਹਨੂੰ ਬਾਈ ਮੈਂ ਤਾਂ ਆ ਗਿਆ ਨਹੀਂ ਉਹਦੇ ਇੱਕ ਵਾਰ ਕਰੇ ਨਾ ਜਾ ਕੇ ਇਹ ਸੁੱਖ ਦੇ ਮੈਂ ਕਿਉਂ ਜਾਣਾ ਹਾਂਜੀ ਮੈਂ ਕਿਉਂ ਜਾ ਮ ਉਹਦੇ ਘਰੇ ਮੇਰਾ ਅਜੇ ਤਾਂ ਕੋਈ ਹੈ ਹੀ ਨਹੀਂ ਸੁੱਖ ਨਾਲ ਲਾਕ ਡਾਟ ਮੇਰੇ ਤਾਂ ਇੰਨੀ ਆ ਬਸ ਮੈਨੇਜਰ ਦੇ ਦੋ ਬੰਦੇ ਪਾਲੇ ਹੋਏ ਆ ਦੋਵੇਂ ਆਈਡੀਆ ਤਾਂ ਮੈਨੂੰ ਮੈਸੇਜ ਆਏ ਆ ਮੈਨੇਜਰ ਮੇਰੀ ਆਈਡੀ ਹੈਕ ਕਰਨੀ ਚਾਹੀ ਮੇਰੀ ਫੋਟੋ ਵਾਇਲ ਕਰੀ ਹੌਣ ਮੈਂ ਤਿੰਨਾਂ ਦੇ ਆਈ ਡਾਣੀਆ ਤੇ ਭਾਵੇਂ ਕੇਸ ਕਰਾਂ ਨਾ ਭਾਵੇਂ ਭੱਜ ਲੜ ਇੱਕ ਮਿੰਟ ਹੋਲਡ ਰੱਖੋ ਕਿਦੀ ਕਿਦੀ ਹੋਲਡ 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 ਹਲੋ ਅੰਦੀ ਅੰਦੀ ਬੋਲੋ ਵਧੀਆ ਵਧੀਆ ਫੋਨ ਤੇ ਸੀ ਮੈਂ ਉਹ ਹੈਗੀ ਇੱਕ ਕੁੜੀ ਮਨਜੀਤ ਉਹਦੇ ਨਾਲ ਹੂੰ ਗੱਲ ਕਰ ਰਿਹਾ ਮੈਂ ਵੀਡੀਓ ਆ ਗਈ ਤੇਰੇ ਕੋਲੇ ਮਨਜੀਤ ਦੀ ਕੋਈ ਵੀਡੀਓ ਆਈ ਹੈ ਤੇਰੇ ਕੋਲੇ ਹਾਂ ਕਿੱਦਾਂ ਦੀ ਆ ਕਿੱਦਾਂ ਦੀ ਵੀਡੀਓ ਗੰਦੀ ਆ ਉਹ ਗੱਡੀ 'ਚ ਉਹ ਕਿੱਦਾਂ ਦੀ ਵੀਡੀਓ ਆ ਉਹ ਕੋਈ ਫੇਮਸ ਹੋਣ ਵਾਲੀ ਨਹੀਂ ਨਹੀਂ ਬਾਈ ਦੂਜੀ ਆ ਦੂਜੀ ਇੱਕ ਗੱਲ ਸੁਣੋ ਜਦੋਂ ਪੇਜਾਂ ਵਾਲੇ ਕੋਈ ਪਈ ਆ ਮੈਨੂੰ ਵੀ ਇੰਸਟਾਗ੍ਰਾਮ ਤੇ ਪੇਜ ਜੀ ਦਿਓ ਮੈਂ ਵੀ ਦੇਖੀ ਲਾਂ ਮੈਂ ਕਿਹੜੀ ਆ ਪਤਾ ਤਾਂ ਚੱਲੇ ਕਿੱਥੇ ਲੈਵਲ ਦੀ ਆ ਹੁਣ ਪੇਜਾਂ ਵਾਲੇ ਵੀ ਮੈਨੂੰ ਭੇਜਣਗੀ ਤੁਸੀਂ ਖੁਦ ਭੇਜ ਦਿਓ ਮੈਂ ਦੇਖ ਤਲਾ ਮੈਂ ਨਹੀਂ ਵਾਇਰਲ ਕਰਦਾ ਇਹ ਤਾਂ ਮੇਰਾ ਵਿਸ਼ਵਾਸ ਆ ਮੈਂ ਭੇਜਦੇ ਆ ਬਈ ਮੈਂ ਕਰਦੇ ਆ ਆ ਸ਼ਰਮ ਕਰਕੇ ਭੇਜ ਦਿਓ ਮੈਨੂੰ ਤੇ ਬਾਕੀ ਮੈਂ ਵਾਦਾ ਕਰਾ ਕਿ ਕਿਤੇ ਵਾਰਨ ਲਈ ਹੋਊਗੀ ਜੋ ਮਰਜ਼ੀ ਪਾਈ ਚੱਲੇ ਉੱਥੇ ਡਿਲੀਟ ਹੋਊਗੀ ਤੇ ਰੀਚ ਡੇਗੂਗਾ ਮੈਂ ਹਾਰੇ ਦੀ ਬਸ ਕੁਝ ਨਹੀਂ ਐ ਤੁਸੀਂ ਇੱਕ ਕੰਮ ਕਰਨਾ ਕੱਲ سپورਟ ਕਰ ਦਿਓ ਦੱਬ ਕੇ ਬਸ ਮੈਨੂੰ ਜੋ ਅੱਜ ਮੈਂ ਕਾਹਨ ਕਰਨ ਲੱਗਿਆ ਮੈਂ سپورਟ ਮੈਨੂੰ ਸਿਰਫ ੜਾਰ ਇਸ ਗੱਲ ਦਾ ਕਿ ਵੀਡੀਓ ਨਾ ਪੈ ਜਾਵੇ ਚਾਚਾ ਵੀ ਲਾਇਕ ਦੂਜੀ ਕੋਲ ਤੇ ਮੇਰੇ ਨਾਲ ਸੱਚ ਜੀ ਲੈਟਰ ਦਾ ਆ ਰੂ ਵੀ ਲੈਟਰ ਵੀ ਮੇਰੇ ਭੇਜੀ ਹੋਈ ਆ ਕੋਈ ਚੱਕਰ ਨਹੀਂ ਕਿ ਜਿੰਨੂੰ ਮਰਜ਼ੀ ਭੇਜ ਲੈਂਦੇ ਜੇ ਤੁਸੀਂ ਹਰਕਤਾਂ ਕੀਤੀਆਂ ਉਹ ਤਾਂ ਬਾਹਰ ਲਾਉਣੀ ਆ ਰਹੀ ਇਹ ਕੌਂਟਰੋਵਰਸੀ ਦੀ ਗੱਲ ਇਹ ਮੈਂ ਖਤਮ ਕਰਨੀ ਆ ਤਾਂ ਕਰਨੀ ਆ ਨਹੀਂ ਬਾਈ ਕੌਂਟਰੋਵਰਸੀ ਦਾ ਚੱਕਰ ਨਹੀਂ ਹੈਗਾ ਹੋਰ ਕਹਦਾ ਵੀਡੀਓ ਵੀ ਮੈਨੂੰ ਤਾਂ ਇਦਾਂ ਹੋ ਵੀ ਨਹੀਂ ਹੈਗਾ ਕਿ ਇਹਨਾਂ ਵੀ ਮੈਂ ਚਲੋ ਕੌਂਟਰੋਵਰਸੀ ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਮੈਂ ਅਚਾਨਕ ਕਿਹੜੀਆਂ ਵੀਡੀਓ ਪਾਉਂਗੀ ਵੀ ਇੰਨਾ ਕੁਝ ਹੋ ਜਾਊਗਾ ਹਨਾ ਮੈਂ ਤਾਂ ਸਿਰਫ ਇੱਕੋ ਦਾ ਨੋਰਮਲ ਪਾਈਆਂ ਸੀਗੀ ਚਲੋ ਮੈਂ ਇੱਕ ਵਾਦਾ ਕਰਦਾ ਜਿਆਦਾ ਨਹੀਂ ਕਰਦਾ ਮੈਂ ਇੱਕ ਵਾਰ ਵੀਡੀਓ ਭੇਜ ਦਿਓ ਮੇਰੀ ਨਿਗਾ ਚ ਆ ਜੂਗੀ ਜਿੱਥੇ ਜਿੱਥੇ ਪੈਂਦੀ ਰਹੂਗੀ ਮੈਨੂੰ ਸੈਂਡ ਕਰਦੇ ਰਹੇ ਉਸ ਟਾਈਮ ਉੱਤੇ ਹੀ ਰਹੂਗੀ ਇੰਨਾ ਮੈਂ ਕਰ ਸਕਦਾ ਇਸ ਤੋਂ ਉੱਪਰ ਨਹੀਂ ਮੈਂ ਕਰ ਸਕਦਾ ਜੀ ਇਹ ਵੀ ਕਿਹਾ ਮੈਂ ਨਹੀਂ ਜਾਣਾ ਕਰ ਮਦਮ ਸੁਝਾਉਂਦਾ ਠੀਕ ਹੈ ਠੀਕ ਹੈ ਜਿੱਥੇ ਜਿੱਥੇ ਪਈ ਆਉਗੀ ਬਸ ਲਿੰਕ ਸ਼ੇਅਰ ਕਰਦੇ ਰਹੋ ਮੇਰੇ ਆਈਡੀ 'ਤੇ ਮੈਂ ਜਾਣਾ ਮੇਰਾ ਕੰਮ ਜਾਣੇ ਤੁਸੀਂ ਸ਼ਾਂਤ ਹੋ ਕੇ ਭੇਜੋ